ਘਟਨਾ ਦੱਸੋ।
ਸਰ, ਮੇਰਾ ਨਾਮ ਗੁਰਪ੍ਰੀਤ ਆ, ਸਫੈਦਾ ਬਸਤੀ ਦੇ ਰਹਿਣ ਵਾਲੇ ਆ ਤੇ ਬੱਬੂ ਕੌਰ ਤੇ ਗੁਰਪ੍ਰੀਤ ਸਿੰਘ ਆ, ਬਸਤੀ 'ਚ ਰਹਿੰਦੇ ਆ। ਸੇਵਕ ਸਿੰਘ ਦਾ ਤੇ ਜਵਾਈ ਹੈਗਾ। ਉਹ ਕਹਿੰਦੇ ਵੀ ਮੋਦੀ ਸਾਹਿਬ ਦੀ ਸਕੀਮ ਆਈ ਆ ਤੇ ਵੀ ਤੁਸੀਂ ਖਾਤੇ ਖੁਲਵਾ ਲਓ, ਤੇ ਅਸੀਂ ਸਾਰੇ ਮਹੱਲੇ ਵਾਲਿਆਂ ਨੇ ਖਾਤੇ ਖੁਲਵਾ ਲਏ ਤੇ ਉਹ ਕਹਿੰਦੇ ਵੀ 15-1500 ਰੁਪਏ ਚੜ੍ਹੇ ਮਹੀਨੇ ਆਇਆ ਕਰੂਗਾ, ਤੇ ਸਾਨੂੰ 15-1500 ਰੁਪਏ ਦਿੱਤਾ ਵੀ ਆ, ਘੱਟੋ ਘੱਟ ਮਹੀਨੇ ਬਾਅਦ ਉਹਦੀ ਮੰਮਾ ਫੜਾ ਕੇ ਗਏ ਆ। ਤੇ ਉਹ ਕਹਿੰਦੇ FCI bank ਚੋਂ ਸਰ ਵੀ ਆਏ ਸੀ ਦੋ ਨਾਲ, ਤੇ ਦੋਵੇਂ ਜਾਣੇ ਇਹ ਸੀ ਨਾਲ ਜਦੋਂ ਸਾਡੇ ਖਾਤੇ ਖੁੱਲੇ ਆ, ਬੱਬੂ ਕੌਰ ਦੇ ਘਰੇ ਖਾਤੇ ਖੁੱਲੇ ਆ।
ਹੁਣ ਹੋਇਆ ਕੀ ਫਿਰ?
ਹੁਣ ਸਰ, ਗੁੜਗਾਉਂ ਦੀ ਪੁਲਿਸ ਆਈ ਸੀ ਸਾਡੇ ਇੱਕ ਮੈਂਬਰ ਤੇ, ਤੇ ਉਹ ਕਹਿੰਦੇ ਵੀ ਤੁਹਾਡਾ ਇੰਨਾ ਇੰਨਾ ਪੈਸਿਆਂ ਦਾ ਲੈਣ ਦੇਣ ਹੋਇਆ, ਵੀ ਇਹ ਕਿਵੇਂ ਹੋਇਆ? ਅਸੀਂ ਸਰ ਬੈਂਕ 'ਚ ਗਏ, ਬੈਂਕ ਵਾਲੇ ਕਹਿੰਦੇ ਵੀ ਇਹ ਸਾਨੂੰ ਨਹੀਂ ਪਤਾਗਾ, ਇਹ ਬੱਬੂ ਤੇ ਤੇ ਗੁਰਪ੍ਰੀਤ ਤੇ ਕਾਰਵਾਈ ਕਰੋ।
ਓਕੇ। ਤੇ ਤੁਹਾਡੇ ਜਿਹੜੇ ATM ਕਿੱਥੇ ਸੀਗੇ?
ATM sir ਸਾਨੂੰ ਨਹੀਂ ਦਿੱਤੇ, ਸਾਨੂੰ 9ਵੇਂ ਮਹੀਨੇ, 10ਵੇਂ ਮਹੀਨੇ ਕਾਪੀਆਂ ਦਿੱਤੀਆਂ ਏ। ਅਸੀਂ ਜਦੋਂ ਕਾਪੀ ਪੁੱਛਦੇ ਸੀਗੇ, ਕਹਿ ਦਿੰਦੇ ਸੀਗੇ ਵੀ ਤੁਹਾਡੇ ਕਿਹੜਾ ਵਿੱਚ ਪੈਸੇ ਜਮ੍ਹਾਂ ਕਰਾਏ ਆ ਜਿਹੜੇ ਤੁਸੀਂ ਕਢਵਾਉਣੇ ਆ। ਤੇ ਜਦੋਂ ਫਿਰ ਉਹ ਮੁੰਡੇ ਤੇ ਪੁਲਿਸ ਆ ਗਈ ਗੁੜਗਾਉਂ ਦੀ, ਉਦੋਂ ਬਾਅਦ ਸਾਨੂੰ ਉਹਨਾਂ ਨੇ ਕਾਪੀਆਂ ਦਿੱਤੀਆਂ ਤੇ ਅਸੀਂ ਬੈਂਕ ਗਏ ਤੇ ਉਹ ਕਹਿੰਦੇ ਵੀ ਤੁਹਾਡੇ ਖਾਤੇ ਦੇ ਵਿੱਚ ਲੈਣ ਦੇਣ ਬਹੁਤ ਜ਼ਿਆਦਾ ਹੋਇਆ ਪਿਆ। ਫਿਰ ਅਸੀਂ ਸਰ SSP ਦੇ ਵੀ ਗਏ ਆ, ਉਹਨਾਂ ਨੇ SSP ਨੇ ਉਹਨਾਂ ਨੂੰ ਸਾਈਬਰ ਵਾਲਿਆਂ ਨੂੰ ਦੇਤੀ, ਉਹ ਕਹਿੰਦੇ ਵੀ ਤੁਸੀਂ ਗੁੜਗਾਉਂ ਜਾਓ ਸਾਰੇ। ਉਹ ਤੋਂ ਬਾਅਦ ਸਰ ਅਸੀਂ ਫਿਰ SSP ਦੇ ਗਏ।
ਤੇ ਤੁਹਾਡੇ ਖਾਤਿਆਂ 'ਚ ਪਤਾ ਲੱਗਿਆ ਜਦੋਂ ਜੀ ਸਟੇਟਮੈਂਟ ਵੇਖੀ, ਕਿੱਥੇ ਗਏ ਪੈਸੇ ਜਾਂ ਕਿੱਧਰੋਂ ਆਏ?
ਸਰ, ਪਤਾ ਨਹੀਂ, ਉਹ ਤਾਂ ਇਹ ਕਹਿੰਦੇ ਆ ਵੀ ਉਹਨਾਂ ਦਾ ਕਹਿਣਾ ਇਹ ਆ ਵੀ ਉਹ ਦੁਬਈ 'ਚ ਗਏ ਆ ਪੈਸੇ ਆ ਲੈਣ ਦੇਣ, ਸਾਨੂੰ ਇਸ ਬਾਰੇ ਕੋਈ ਪਤਾ ਨਹੀਂ ਗਾ ਸਰ ਜੀ।
ਓਕੇ। ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਸਾਨੂੰ ਇਹੀ ਆ ਵੀ ਸਾਡੇ ਤੇ ਕੋਈ ਕਾਰਵਾਈ ਨਾ ਹੋਵੇ, ਜਿਹੜੇ ਅਪਰਾਧੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਓਕੇ। ਦੱਸਿਓ।
ਸਰ, ਮੇਰਾ ਨਾਮ ਮਨਦੀਪ ਕੌਰ ਆ।
ਹਾਂਜੀ।
ਸਾਡੇ ਬੱਬੂ ਕੌਰ ਨੇ ਖਾਤੇ ਖੁਲਵਾਏ ਸੀ, ਬੱਬੂ ਨੇ ਤੇ ਗੁਰਪ੍ਰੀਤ ਨੇ।
ਕਿਹੜੇ ਬੈਂਕ ਦੇ ਸੀਗੇ?
SSB bank ਦੇ।
ਅੱਛਾ, ਹੋਇਆ ਕੀ ਜੀ?
ਉਹਦੇ ਵਿੱਚ ਸਾਨੂੰ ਇਹਨਾਂ ਨੇ ਕਿਹਾ ਸੀ ਵੀ ਮੋਦੀ ਸਾਹਿਬ ਦੇ ਖਾਤੇ ਆ ਤੇ ਇਹਦੇ ਵਿੱਚ ਇਹਨਾਂ ਨੇ ਕਿਹਾ ਸੀ ਸਾਨੂੰ ਤੁਹਾਨੂੰ 15-1500 ਰੁਪਇਆ ਆਇਆ ਕਰੂਗਾ।
ਓਕੇ।
ਤੇ ਸਾਨੂੰ ਇਹਨਾਂ ਨੇ 15-1500 ਰੁਪਇਆ ਦਿੱਤਾ ਵੀ ਹੈ।
ਓਕੇ।
ਤੇ ਇਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਤੁਸੀਂ ਖਾਤੇ ਖੁਲਵਾ ਲਓ, ਤੇ ਇਹਨਾਂ ਨੇ ਸਾਨੂੰ ਕਾਪੀਆਂ ਤੇ ਸਾਡੀਆਂ ਬੈਂਕ ਦੀਆਂ ਕਾਪੀਆਂ ਸਾਰਾ ਕੁਝ ਸਾਡੇ ਕੋਲੋਂ ਲੈ ਗਏ ਸੀ ਤੇ ਸਾਨੂੰ ਇਹਨਾਂ ਨੇ ਕੁਝ ਨਹੀਂ ਦਿੱਤਾ ਇਹਨਾਂ ਨੇ। ਅਸੀਂ ਇਹਨਾਂ ਤੋਂ ਕਾਪੀਆਂ ਮੰਗਦੇ ਸੀ, ਇਹਨਾਂ ਨੇ ਕਾਪੀਆਂ ਨਹੀਂ ਸਾਨੂੰ ਦਿੱਤੀਆਂ ਇਹਨਾਂ ਨੇ।
ਓਕੇ, ਹੁਣ ਜਦੋਂ ਵੇਖੇ ਖਾਤੇ ਤਾਂ ਹੋਇਆ ਕੀ ਜਦੋਂ ਪੁਲਿਸ ਆਈ?
ਸਾਡੇ ਜਦੋਂ ਖਾਤਿਆਂ ਦੇ ਵਿੱਚ ਵੇਖਿਆ ਜੀ, ਸਾਡੇ ਤੇ ਇਹਨਾਂ ਨੇ ਐਂਟਰੀਆਂ ਆਈਆਂ ਸੀ। ਅਸੀਂ ਤੇ ਜਦੋਂ ਸਟੇਟਮੈਂਟ ਕਢਵਾਈ ਜਾ ਕੇ ਕਾਪੀਆਂ ਦੀ, ਤੇ ਉੱਥੇ ਕਾਪੀਆਂ ਦੇ ਉੱਤੇ ਸਾਡੀਆਂ ਤੇ 3-3 ਲੱਖ ਦੀ, 4-4 ਲੱਖ ਦੀਆਂ ਐਂਟਰੀਆਂ ਆਈਆਂ ਵੀਆਂ, ਜਿਹਦੇ ਵਿੱਚ ਸਾਡੇ ਤੇ ਸਾਨੂੰ ਪਤਾ ਵੀ ਨਹੀਂ ਸੀ। ਅਸੀਂ ਗਰੀਬ ਬੰਦੇ ਹੈਗੇ ਹਾਂ, ਅਸੀਂ ਇੰਨਾ ਪੈਸਾ ਅਸੀਂ ਕਿੱਥੋਂ ਭਰਾਂਗੇ? ਤੇ ਸਾਡੀ ਤਾਂ ਵੱਧ ਤੋਂ ਵੱਧ ਮੋਦੀ ਮੂਹਰੇ ਇਹ ਰਿਕੁਐਸਟ ਵੀ ਸਾਨੂੰ ਇਨਸਾਫ ਮਿਲੇ ਤੇ ਸਾਨੂੰ ਜਿੰਨੇ ਵੱਧ ਤੋਂ ਵੱਧ ਜਿਹੜੇ ਵੀ ਅਪਰਾਧੀ ਉਹਨਾਂ ਨੂੰ ਉਹ ਮਿਲੇ ਤੇ ਜਿਹੜਾ ਬੰਦਾ ਵੜਿੰਗਾਂ ਦਾ ਉਹਨੂੰ ਜ਼ਰੂਰ ਵਿੱਚ ਰੱਖਿਆ ਜਾਵੇ।
ਮੇਰਾ ਨਾਮ ਗਗਨਦੀਪ ਹੈ ਸਰ ਜੀ।
ਕੀ ਹੋਇਆ ਕੀ ਹੈ ਸਾਰਾ ਜੀ?
ਇਹ ਜੀ ਸਾਡੇ ਮਹੱਲੇ ਦੇ ਵਿੱਚ ਨਾ ਜੀ ਦੂਜਾ ਸੇਵਕ ਸਿੰਘ ਦਾ ਜਵਾਈ ਰਹਿੰਦਾ ਜੀ ਗੁਰਪ੍ਰੀਤ ਸਿੰਘ ਤੇ ਬੱਬੂ ਕੌਰ, ਇਹਨਾਂ ਨੇ ਖਾਤੇ ਖਲਵਾਏ ਸੀਗੇ ਜੀ। ਇਹ ਕਹਿੰਦੇ ਵੀ ਮੋਦੀ ਵਾਲੀ ਸਕੀਮ ਆ ਤੇ ਤੁਹਾਡੇ ਖਾਤੇ 'ਚ 1500 ਰੁਪਈਆ ਮਹੀਨਾ ਆਇਆ ਕਰੂਗਾ।
ਕਿਹੜੇ ਬੈਂਕ ਦੇ ਖਾਤੇ ਸੀ?
ਇਹ HPH Kotkapura road ਤੇ ਹੀ ਬੈਂਕ।
ਓਕੇ ਜੀ, ਤੇ ਹੋਇਆ ਕੀ?
ਇਹਨਾਂ ਨੇ ਜੀ ਸਾਡੇ ਖਾਤੇ ਖਲਵਾਤੇ, ਕਹਿੰਦੇ ਵੀ ਮੋਦੀ ਵਾਲੀ ਸਕੀਮ ਆ ਤੇ ਤੁਹਾਨੂੰ 1500 ਰੁਪਈਆ ਆਇਆ ਕਰੂਗਾ ਜੀ ਤੁਹਾਡੇ ਖਾਤੇ 'ਚ।
ਹੂੰ ਹੂੰ
ਤੇ ਸਾਡੇ ਖਾਤੇ ਖਲਵਾਤੇ ਜੀ ਇਹਨਾਂ ਨੇ ਤੇ ਸਾਨੂੰ ਕੋਈ ਪੈਸਾ ਖਾਤੇ 'ਚ ਨਹੀਂ ਦਿੱਤਾ ਗਾ ਤੇ ਸਾਨੂੰ ਹਜ਼ਾਰ ਹਜ਼ਾਰ ਰੁਪਈਆ ਇਹਨਾਂ ਨੇ ਊਂ ਨਗਦ ਦਿੱਤੇ ਸੀਗੇ ਜੀ। ਤੇ ਉਸ ਤੋਂ ਬਾਅਦ ਸਾਡੇ ਘਰੇ ਗੜਗਾਵਾਂ ਦੀ ਪੁਲਿਸ ਆ ਗਈ, ਟਾਈਮ ਪੈ ਗਿਆ ਵਿੱਚ ਹੀ, ਮਹੀਨਾ ਕੁ ਪੈ ਗਿਆ। ਤੇ ਉਹ ਗੜਗਾਵਾਂ ਦੀ ਪੁਲਿਸ ਆ ਗਈ ਤੇ ਉਹ ਸਾਡੇ ਨੂੰ ਕਹਿੰਦੇ ਵੀ ਤੁਹਾਡੇ ਖਾਤਿਆਂ ਦੇ ਵਿੱਚ ਵੀ ਗਗਨਦੀਪ ਕੌਣ ਆ, ਮੈਂ ਤੇ ਘਰੇ ਪੰਚਾਇਤ ਸੀਗੀ ਵੀ ਇੰਨੇ ਲੱਖ ਰੁਪਈਆ ਆਇਆ ਜੀ ਉਹਦੇ ਤੇ। ਤੇ ਇਹਨਾਂ ਨੂੰ ਜਦੋਂ ਜਾ ਕੇ ਕਿਹਾ ਵੀ ਐਂ ਕਰਕੇ ਵੀ ਤੁਸੀਂ ਖਾਤੇ ਖੁਲ੍ਹਾਏ ਤੇ ਵੀ ਆਹ ਕਾਰਵਾਈ ਕਰੋ, ਕਹਿੰਦੇ ਅਸੀਂ ਤਾਂ ਆਪਦਾ ਪੈਸਾ ਲਾ ਕੇ ਨਿਬੜ ਲਾਂਗੇ, ਅਸੀਂ ਨਹੀਂ ਕੁਛ ਵੀ ਕਰ ਸਕਦੇ ਇਹਦੇ 'ਚ।
ਤੁਹਾਨੂੰ ਖਾਤੇ ਖੁਲ੍ਹਾ ਕੇ ATM ਦਿੱਤਾ ਸੀ ਉਹਨਾਂ ਨੇ ਜਾਂ ਕੁਛ?
ਨਾ ਜੀ ਸਰ ਜੀ, ਕੋਈ ਨਹੀਂ, ਇਹਨਾਂ ਨੇ ATM ਨਹੀਂ ਦਿੱਤਾ, ਮੈਨੂੰ ਤਾਂ ਕਾਪੀ ਵੀ ਨਹੀਂ ਦਿੱਤੀ ਜੀ।
ਓਕੇ, ਤੇ ਬੈਂਕ ਜਿਹੜਾ ਹੈਗਾ, ਬੈਂਕ ਵਾਲੇ ਨਾਲ ਆਏ ਸੀ ਕਿ ਇਕੱਲੇ ਉਹ ਆਏ ਸੀਗੇ ਜਿਹੜੇ ਖੋਲ ਗਏ?
ਇਹਨਾਂ ਨੇ ਜੀ ਦੋ ਬੰਦੇ ਸਦਾਏ ਸੀਗੇ ਬੈਂਕ ਚੋਂ।
ਅੱਛਾ, ਬੈਂਕ ਦੇ ਮੁਲਾਜ਼ਮ ਆਏ ਸੀ ਨਾਲ।
ਹਾਂਜੀ।
ਓਕੇ, ਤੇ ਹੁਣ ਪੁਲਿਸ ਕੀ ਕਹਿੰਦੀ ਹੈ ਕਿ ਪੈਸੇ ਕਾਹਦੇ ਆਏ ਆ ਉਹਦੇ 'ਚ ਜਾਂ ਕੁਛ ਇਹੋ ਜਿਹਾ?
ਪੁਲਿਸਾਂ ਦੀ ਹੈ ਜੀ ਵੀ ਇਹ ਦੂਜਾ ਉੱਥੋਂ ਪਿਆ ਜੀ ਡੰਬਈ ਦਾ ਪੈਸਾ ਤੇ ਵੀ ਇਹ ਤਾਂ ਦੂਜਾ ਵੀ ਉਹਨਾਂ ਨੇ ਤਾਂ ਵੀ ਯਾਨੀ ਕਿ ਮੈਨੂੰ ਦੋਸ਼ੀ ਮੰਨ ਲਿਆ ਜੀ, ਮੇਰੇ ਨਾਂ ਤੇ ਆਇਆ ਕੱਢਤਾ ਜੀ।
ਹੂੰ ਹੂੰ
ਤੇ ਇਹਨਾਂ ਨੂੰ ਕਹੀਦਾ ਵੀ ਤੁਸੀਂ ਵੀ ਸਾਡੀ ਗੱਲਬਾਤ ਸੁਣੋ, ਇਹ ਕਹਿੰਦੇ ਅਸੀਂ ਨਹੀਂ ਸੁਣ ਸਕਦੇ, ਕੁਛ ਵੀ ਕਰ ਸਕਦੇ।
ਲੋਕਲ ਕੋਈ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਗੈਰਾ?
ਹਾਂਜੀ। SSP ਦੇ ਦਫ਼ਤਰ ਵੀ ਦਿੱਤੀ ਹੈ ਜੀ, ਉਹਨਾਂ ਨੇ ਸਾਈਬਰ ਵਾਲਿਆਂ ਨੂੰ ਦੇਤੀ। ਸਾਈਬਰ ਵਾਲੇ ਕਹਿੰਦੇ ਵੀ ਤੁਸੀਂ ਉੱਥੇ ਗੜਗਾਉਂ ਜਾਓ। ਤੇ ਆਹ ਇੱਕ ਹੁਣ ਦਿੱਤੀ ਹੈ ਜੀ ਚੌਂਕੀ ਇੰਚਾਰਜ ਇੱਧਰ।
ਸਿੰਘ ਹੈ ਜੀ ਤੇ ਬੱਬੂ ਕੌਰ ਨੇ ਤੇ ਗੁਰਪ੍ਰੀਤ ਨੇ ਸਾਡੇ ਖਾਤੇ ਖੁਲ੍ਹਾਏ ਜੀ ਮੁਲਾਜ਼ਮ ਸਦਾ ਕੇ ਬੈਂਕ ਚੋਂ ਜੀ।
ਕਿੰਨੇ ਕਿੰਨੇ ਪੈਸੇ ਦਿੱਤੇ ਖਾਤੇ, ਕੀ ਕਹਿੰਦੇ ਸੀ ਖਾਤੇ ਖੋਲੇ ਕਿਵੇਂ?
ਤੇ 15-1500 ਰੁਪਈਆ ਕਹਿੰਦੇ ਸਕੀਮ ਆਇਆ ਕਰੂਗੀ ਮੋਦੀ ਦੀ।
ਅੱਛਾ।
ਸਾਨੂੰ ਤਾਂ ਆਹ ਝਾਕਾ ਦਿੱਤਾ ਉਹਨਾਂ ਨੇ।
ਤੇ ਹੋਇਆ ਕੀ ਹੁਣ, ਕੀ ਹੋਇਆ ਹੈਗਾ?
ਹੁਣ ਸਾਡੇ ਨਾਲ ਐਡਾ ਵੱਡਾ ਫਰਾਡ ਹੋਇਆ ਪਿਆ ਜੀ, ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ।
ਕੀ ਹੋਇਆ ਕੀ ਹੈ ਤੁਹਾਡੇ ਖਾਤਿਆਂ 'ਚ, ਤੁਸੀਂ ਪਤਾ ਕੀਤਾ?
ਉਹ ਬਾਹਰ ਲੋਕ ਪੈਸਾ ਪਾ ਕੇ ਕਢਾਇਆ, ਪਤਾ ਨਹੀਂ ਕਿਵੇਂ ਕਰਾਇਆ ਜੀ।
ATM UTM ਤੁਹਾਨੂੰ ਦਿੱਤੇ ਸੀਗੇ ਉਹਨਾਂ ਨੇ?
ਨਾ ਜੀ, ਮੈਨੂੰ ਨਾ ਕਾਪੀ ਮਿਲੀ ਨਾ ATM ਮਿਲਿਆ ਜੀ।
ਓਕੇ, ਤੇ ਤੁਸੀਂ ਬੈਂਕ ਗਏ ਹੁਣ?
ਹਾਂਜੀ, ਗਏ ਸੀ।
ਬੈਂਕ ਵਾਲੇ ਕੀ ਕਹਿੰਦੇ?
ਬੈਂਕ ਵਾਲਿਆਂ ਦੇ ਜੀ ਤੁਸੀਂ ਵੀ ਅਸੀਂ ਤਾਂ ਸਟੇਟਮੈਂਟਾਂ ਕੱਢ ਦਿੰਦੇ ਉਹ ਤਾਂ ਜੀ ਬਸ।
ਓਕੇ।
ਬਾਕੀ ਉਹ ਸਾਨੂੰ ਕੋਈ ਨਿਆਂ ਨਹੀਂ ਦਿੰਦੇ ਜੀ।
ਪੁਲਿਸ ਕੋਲੇ ਗਏ?
ਪੁਲਿਸ ਕੋਲੇ ਵੀ ਗਏ ਹਾਂ ਜੀ।
ਕੀ ਕਹਿੰਦੇ?
ਉੱਥੇ ਵੀ ਦੇ ਕੇ ਆਏ ਹਾਂ ਤੇ ਸਾਈਬਰ ਵਾਲਿਆਂ ਨੂੰ ਕੋਲੇ ਭੇਜਤੀ, ਦੁਬਾਰੇ ਫੇਰ ਦਿੱਤੀ ਹੈ ਜੀ।
ਓਕੇ।
SP ਦੇ, ਹਾਂਜੀ।
Okay okay.